ਮੇਰਾ ਨਾਮ ਮਹਿੰਦਰ ਸਿੰਘ ਹੈ। ਸਾਡੀ ਦੁਕਾਨ ਹੈ ਪੁਰਾਣਾ ਬਾਜ਼ਾਰ ਫਿਰੋਜ਼ਪੁਰ ਸਿਟੀ 'ਚ, ਐਸ ਕਰਤਾਰ ਸਿੰਘ ਮਹਿੰਦਰ ਸਿੰਘ ਜੁਐਲਰ ਦੇ ਨਾਮ ਦੇ ਉੱਤੇ ਸਾਡਾ ਕਾਰੋਬਾਰ। ਇਹ ਲੜਕਾ ਆਇਆ ਇੱਕ ਦਿਨ ਪਹਿਲਾਂ ਤੇ ਸਾਡੇ ਕੋਲ, ਜਿਸ ਵੇਲੇ ਦੇਖਿਆ ਨੇ ਆ ਕੇ ਕਹਿੰਦਾ ਕਿ ਸਾਨੂੰ ਇੱਕ ਮੁੰਦਰੀ ਚਾਹੀਦੀ, ਸਮਾਨ ਦਿਖਾਓ। ਕੁਛ ਹੋਰ ਕਸਟਮਰ ਸੀ, ਉਹਨਾਂ ਨੂੰ ਅਟੈਂਡ ਕਰਕੇ ਫਿਰ ਜਿਸ ਤਰੀਕੇ ਨਾਲ ਉਹਨੇ ਗੱਲ ਕੀਤੀ, ਅਣਪਛਾਤਾ ਸੀਗਾ। ਉਹਨੇ ਆਪਣਾ ਨੰਬਰ ਵੀ ਦਿੱਤਾ, ਨਾਮ ਵੀ ਦਿੱਤਾ, ਉਹ ਸਭ ਕੁਝ ਫੇਕ ਨਿਕਲਿਆ। ਤੇ ਜਿਸ ਵੇਲੇ ਉਹਨੇ ਦੇਖਿਆ ਤੇ ਉਹਨੇ ਇੱਕ ਰਿੰਗ ਵਿੱਚੋਂ ਚੋਰੀ ਕਰ ਲਈ। ਤੇ ਜਿਸ ਵੇਲੇ ਚੋਰੀ ਕਰ ਲਈ, ਉਹ CCTV footage ਦੇ ਵਿੱਚ ਸਾਰਾ ਕੁਝ ਕਲੀਅਰ ਆ ਚੁੱਕਾ ਹੈ। ਚੋਰੀ ਕਰਦਾ ਆ ਔਰ ਆਪਦੀ ਜੇਬ ਵਿੱਚ ਪਾਉਂਦਾ ਹੈ ਵੀ ਉਹ ਆ ਗਿਆ ਹੈ। ਤੇ ਉਹਦੀ ਫੋਟੋ ਵੀ ਕਲੀਅਰ ਆ ਚੁੱਕੀ ਹੋਈ ਹੈ ਔਰ ਸਭ ਕੁਝ ਉਹਦੇ 'ਚ CCTV footage ਵੀ ਆ ਚੁੱਕਾ ਹੈ ਉਹ।
ਉਸਦੀ ਫੋਟੋ ਵੀ ਸਾਫ਼ ਕਲੀਅਰ ਆਈ ਹੈ? ਹੂੰ। ਹੂੰ।
ਔਰ ਇਹਦੀ ਸ਼ਿਕਾਇਤ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਕਰ ਚੁੱਕੇ ਹਾਂ। ਅਸੀਂ ਉਮੀਦ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਸਾਡੀ ਮਦਦ ਕਰੇ ਔਰ ਸਾਡਾ ਜਿਹੜਾ ਸਮਾਨ ਚੋਰੀ ਹੋਇਆ ਉਹ ਸਾਨੂੰ ਵਾਪਸ ਦਵਾਇਆ ਜਾਵੇ।
ਕੀ ਲੈ ਕੇ ਗਿਆ ਸੀਗਾ?
ਕੋਈ ਇੱਕ ਸੋਨੇ ਦੀ ਮੁੰਦਰੀ ਹੈ, ਜਿਹਦਾ ਵਜ਼ਨ ਕੋਈ ਕਰੀਬ 10 ਗ੍ਰਾਮ ਹੈ, 9 ਗ੍ਰਾਮ 900 ਵਜ਼ਨ ਹੈ। 22 ਕੈਰਟ ਹੋਲਮਾਰਕ ਦੀ ਮੁੰਦਰੀ ਬਣੀ ਹੈ, ਜੈਂਟਸ ਮੁੰਦਰੀ ਹੈ, ਉੱਪਰ ਡਾਲਰ ਦਾ ਸਾਈਨ ਬਣਿਆ ਹੁੰਦਾ ਹੈ, ਜਿੱਦਾਂ ਅੱਜ ਕੱਲ੍ਹ ਚੱਲਦੇ ਨੇ।
ਸਰ, ਇਹ ਕਿਵੇਂ ਲੈ ਕਿਵੇਂ ਗਿਆ?
ਬਸ ਉਹਨੇ ਅਸੀਂ ਦਿਖਾ ਰਹੇ ਸੀਗੇ, ਮੇਰੀ ਥੋੜ੍ਹਾ ਜਿਹਾ ਇੱਕ ਸਾਈਡ ਦੇ ਉੱਤੇ ਪਿੱਠ ਹੋਈ ਹੈ ਤੇ ਪਿੱਛੋਂ ਉਹਨੇ ਰਿੰਗ ਉਹ ਟਰੇ ਦੇ ਚੋਂ ਉਠਾ ਲਈ, ਉਠਾ ਕੇ ਤੇ ਮੌਕਾ ਵੇਖ ਕੇ ਬਾਅਦ 'ਚ ਉਹਨੇ ਆਪਣੀ ਜੇਬ ਵਿੱਚ ਪਾ ਲਈ ਉਹ। ਔਰ ਅਸੀਂ ਜਿਸ ਵੇਲੇ ਸ਼ਾਮ ਨੂੰ ਆਪਣਾ ਸਟਾਕ ਚੈੱਕ ਕੀਤਾ, ਉਦੋਂ ਪਤਾ ਲੱਗਾ ਜਾ ਕੇ ਕਿ ਵਿੱਚੋਂ ਇੱਕ ਰਿੰਗ ਘੱਟ ਹੈਗੀ ਹੈ।
ਫਿਰ ਤੁਸੀਂ CCTV ਵੀ ਦੇਖੀ?
ਅਸੀਂ CCTV ਦੇਖਿਆ, ਫੁਟੇਜ ਦੇਖਿਆ, ਉੱਥੋਂ ਸਾਰਾ ਕੁਝ ਕਲੀਅਰ ਹੋ ਗਿਆ। ਔਰ ਅਸੀਂ ਇਹ ਵਾਲਾ ਰਿਕਾਰਡ ਵੀ ਕੱਢ ਲਿਆ ਹੈ CCTV ਦੇ, ਪੈਨ ਡਰਾਈਵ 'ਚ ਪਾਇਆ ਹੈ ਉਹ, ਔਰ ਉਹਦੇ ਵਿੱਚ ਸਭ ਕੁਝ ਕਲੀਅਰ ਆ ਰਿਹਾ ਇਹ ਉਹਨੇ ਜਿਹੜੀ ਚੋਰੀ ਕੀਤੀ ਹੈ।
ਸਰ, ਇਹ ਲੱਗਦਾ ਨਹੀਂ ਹੈਗਾ ਸੀਗਾ ਸ਼ਕਲ ਤੋਂ?
ਸ਼ਕਲ ਤੋਂ ਨਹੀਂ ਸੀ ਲੱਗ ਰਿਹਾ, ਇੱਕ ਕਲੀਨ ਕਟਿੰਗ ਦੇ ਵਿੱਚ ਹੈਗਾ ਸੀਗਾ ਉਹ ਔਰ ਜੈਂਟਲਮੈਨ ਟਾਈਪ ਲੁੱਕ ਸੀਗੀ ਉਹਦੀ। ਪਰ ਆਪਾਂ ਕੁਛ ਨਹੀਂ ਕਹਿ ਸਕਦੇ ਕਿਸੇ ਬੰਦੇ ਦੇ ਅੰਦਰ ਦੇ ਕੀ ਵਿਚਾਰ ਹੋ ਸਕਦੇ ਨੇ ਉਹ।
ਤਾਂ ਲੋਕਾਂ ਨੂੰ ਵੀ ਕੀ ਅਪੀਲ ਕਹੋਗੇ, ਦੂਸਰੇ ਦੁਕਾਨਦਾਰਾਂ ਨੂੰ ਕੀ ਕਹੋਗੇ?
ਲੋਕਾਂ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਉਹ ਜਲਦੀ ਪਹਿਲਾਂ ਤਾਂ ਕਿਸੇ ਅਨਨੋਨ ਨੂੰ ਅਟੈਂਡ ਹੀ ਨਾ ਕਰਨ, ਸੋਨਾ ਬਹੁਤ ਮਹਿੰਗਾ ਹੋ ਚੁੱਕਾ ਹੈ। ਉਹ ਜਿਹੜੇ ਆਪਦੇ ਜਾਣ ਪਛਾਣ ਵਾਲੇ ਹੈਗੇ ਉਹਨਾਂ ਨਾਲ ਕੀਤਾ ਜਾਵੇ। ਅਗਰ ਮਜਬੂਰੀ ਕਰਨਾ ਵੀ ਪੈ ਜਾਂਦਾ ਹੈ ਤਾਂ ਪੂਰੇ ਚੁਕੰਨੇ, ਪੂਰੇ ਅਲਰਟ ਹੋ ਕੇ ਇਸ ਕੰਮ ਨੂੰ ਕੀਤਾ ਜਾਵੇ, ਤਾਂ ਕਿ ਦੁਬਾਰਾ ਕੋਈ ਬੰਦਾ ਇਸ ਤਰ੍ਹਾਂ ਤੁਹਾਡੇ ਨਾਲ ਕੋਈ ਠੱਗੀ ਨਾ ਮਾਰ ਸਕੇ ਜਿਵੇਂ ਮੇਰੇ ਨਾਲ ਹੋਈ ਹੈ।